ਕਿਸਾਨ ਵੀਰੋ, ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਕਿਸਾਨ ਮੇਲੇ ਲੱਗ ਰਹੇ ਨੇ ਹੁਣ, ਅਤੇ ਉਹਨਾਂ ਦੇ ਵਿੱਚ ਇਹਨਾਂ ਮੇਲਿਆਂ ਉੱਤੋਂ ਕਣਕ ਦਾ ਖਾਸ ਤੌਰ ਦੇ ਉੱਤੇ ਕਿਹੜਾ ਕਿਹੜਾ ਬੀਜ ਮਿਲੇਗਾ ਅਤੇ ਉਸ ਦੀ ਕਿੰਨੀ ਪੈਕਿੰਗ ਹੋਏਗੀ ਅਤੇ ਕਿੰਨੀ ਕੀਮਤ ਹੋਏਗੀ। ਇਸ ਦੇ ਵਿੱਚ ਸਾਡੇ ਕੋਲੇ ਜਿਹੜੇ ਕਣਕ ਦਾ ਬੀਜ ਜਿਹੜਾ ਸਮੇਂ ਸਿਰ ਬਿਜਾਈ ਲਈ ਆਪਾਂ ਪੰਦਰਾਂ ਨਵੰਬਰ ਤੱਕ ਮੰਨਦੇ ਹਾਂ, ਅਤੇ ਉਹਦੇ ਵਿੱਚ ਕਿਸਮ ਹੈ ਪੀ ਵੀ ਡਬਲਯੂ ਅੱਠ ਸੌ ਛੱਬੀ, ਅੱਠ ਸੌ ਚੌਵੀ, ਸੁਨਹਿਰੀ ਪੀ ਵੀ ਡਬਲਯੂ ਸੱਤ ਸੌ ਛਿਆਹਠ ਅਤੇ ਪੀ ਵੀ ਡਬਲਯੂ ਤਿੰਨ ਸੌ ਤਰਤਾਲੀ, ਪੀ ਵੀ ਡਬਲਯੂ ਸੱਤ ਸੌ ਪੱਚੀ, ਪੀ ਵੀ ਡਬਲਯੂ ਛੇ ਸੌ ਸਤੱਤਰ, ਪੀ ਵੀ ਡਬਲਯੂ ਅੱਠ ਸੌ ਤਿੰਨ ਅਤੇ ਜਿਹੜੀ ਹੈਗੀ ਹੈ ਪੀ ਵੀ ਡਬਲਯੂ ਜ਼ਿੰਕ ਵਨ ਅਤੇ ਜ਼ਿੰਕ ਟੂ। ਅਤੇ ਇਹ ਵਰਾਇਟੀਆਂ ਦੀ ਜਿਹੜੀ ਪੈਕਿੰਗ ਹੈ ਉਹ ਵੀਹ ਕਿੱਲੋ ਅਤੇ ਚਾਲੀ ਕਿੱਲੋ ਹੈ। ਵੀਹ ਕਿੱਲੋ ਦੀ ਕੀਮਤ ਅੱਠ ਸੌ ਰੁਪਏ ਹੈ, ਜਦੋਂ ਕਿ ਚਾਲੀ ਕਿੱਲੋ ਦੀ ਕੀਮਤ ਜਿਹੜੀ ਹੈਗੀ ਆ ਉਹ ਸੋਲਾਂ ਸੌ ਰੁਪਏ ਹੈ। ਇਸ ਤਰ੍ਹਾਂ ਹੀ ਇਸ ਸਮੇਂ ਬੀਜੀ ਜਾਣ ਵਾਲੀ ਜਿਹੜੀ ਵਰਾਇਟੀ ਹੈ ਪੀ ਵੀ ਡਬਲਯੂ ਅੱਠ ਸੌ ਉਣਹੱਤਰ, ਇਹਦੀ ਪੈਕਿੰਗ ਸਾਢੇ ਬਾਈ ਕਿੱਲੋ ਅਤੇ ਪੰਤਾਲੀ ਕਿੱਲੋ ਦੀ ਹੈ। ਸਾਢੇ ਬਾਈ ਕਿੱਲੋ ਦੀ ਕੀਮਤ ਜਿਹੜੀ ਹੈਗੀ ਹੈ ਅੱਠ ਸੌ ਰੁਪਏ ਹੈ, ਜਦੋਂ ਕਿ ਪੰਤਾਲੀ ਕਿੱਲੋ ਦੀ ਕੀਮਤ ਸੋਲਾਂ ਸੌ ਰੁਪਏ ਹੈ। ਇਸੇ ਕੈਟਾਗਰੀ ਦੇ ਵਿੱਚ ਸਾਡੇ ਕੋਲ ਇੱਕ ਕਣਕ ਹੈ ਪੀ ਵੀ ਡਬਲਯੂ ਇੱਕ ਚਪਾਤੀ, ਅਤੇ ਜਿਹੜੀ ਕਿ ਰੋਟੀ ਬਣਾਉਣ ਲਈ ਵਿਸ਼ੇਸ਼ ਤੌਰ ਦੇ ਉੱਤੇ ਯੂਨੀਵਰਸਿਟੀ ਵੱਲੋਂ ਬਣਾਈ ਗਈ ਹੈ। ਇਹਦੀ ਪੈਕਿੰਗ ਜਿਹੜੀ ਦਸ ਕਿੱਲੋ ਅਤੇ ਵੀਹ ਕਿੱਲੋ ਦੀ ਰੱਖੀ ਹੋਈ ਹੈ। ਦਸ ਕਿੱਲੋ ਪੈਕਿੰਗ ਦੀ ਕੀਮਤ ਚਾਰ ਸੌ ਰੁਪਏ ਹੈ, ਜਦੋਂ ਕਿ ਵੀਹ ਕਿੱਲੋ ਜਿਹੜੀ ਪੈਕਿੰਗ ਹੈ ਉਹਦੀ ਕੀਮਤ ਅੱਠ ਸੌ ਰੁਪਏ ਹੈ। ਅਤੇ ਉਸ ਉਪਰੰਤ ਸਾਡੇ ਕੋਲੇ ਨਵੰਬਰ ਦੇ ਦੂਜੇ ਤੋਂ ਚੌਥੇ ਹਫ਼ਤੇ ਤੱਕ ਜਿਹੜੀ ਬਿਜਾਈ ਹੁੰਦੀ ਹੈ ਕਣਕ ਦੀ, ਉਹਦੇ ਲਈ ਸਾਡੇ ਕੋਲੇ ਇੱਕ ਇੱਕ ਉੱਨਤ ਕਿਸਮ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਉਪਲਬਧ ਕਰਵਾਈ ਗਈ ਹੈ। ਉਸ ਉਹ ਕੀਮਤ ਹੈ ਪੀ ਵੀ ਡਬਲਯੂ ਪੰਜ ਸੌ ਪੰਜਾਹ, ਅਤੇ ਇਹਦੀ ਜਿਹੜੀ ਪੈਕਿੰਗ ਹੈ ਉਹ ਵੀ ਸਾਢੇ ਬਾਈ ਕਿੱਲੋ ਅਤੇ ਪੰਤਾਲੀ ਕਿੱਲੋ ਦੀ ਹੈ। ਇਸ ਦੀ ਕੀਮਤ ਜਿਹੜੀ ਸਾਢੇ ਬਾਈ ਕਿੱਲੋ ਵਾਲੀ ਪੈਕਿੰਗ ਹੈ ਅੱਠ ਸੌ ਰੁਪਏ ਹੈ, ਅਤੇ ਜਦੋਂ ਕਿ ਪੰਤਾਲੀ ਕਿੱਲੋ ਵਾਲੀ ਕੀਮਤ ਸੋਲਾਂ ਸੌ ਰੁਪਏ ਹੈ। ਉਸ ਤੋਂ ਬਾਅਦ ਜੇ ਕਿਤੇ ਕਿਸੇ ਕਾਰਨ ਕਣਕ ਪਛੇਤੀ ਹੋ ਜਾਂਦੀ ਹੈ, ਨਰਮੇ ਵਾਲੇ ਖੇਤ ਨੇ ਜਾਂ ਕੋਈ ਹੋਰ ਕਾਰਨ ਹੈ, ਤਾਂ ਉਹਦੇ ਲਈ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਗਈਆਂ ਤਿੰਨ ਕਿਸਮਾਂ ਸਾਡੇ ਕੋਲੇ ਪੀ ਵੀ ਡਬਲਯੂ ਸੱਤ ਸੌ ਬਵੰਜਾ, ਸੱਤ ਸੌ ਇਕਹੱਤਰ ਅਤੇ ਸੱਤ ਸੌ ਸਤਵੰਜਾ। ਇਹ ਜਿਹੜੀ ਕਿਸਮ ਹੈ ਅਸੀਂ ਦਸੰਬਰ ਦੇ ਵਿੱਚ ਬੀਜ ਸਕਦੇ ਹਾਂ, ਅਤੇ ਇਹਦੀ ਪੈਕਿੰਗ ਵੀ ਵੀਹ ਕਿੱਲੋ ਚਾਲੀ ਕਿੱਲੋ ਹੈ। ਕੀਮਤ ਉਹੀ ਵੀਹ ਕਿੱਲੋ ਵਾਲੀ ਅੱਠ ਸੌ ਰੁਪਇਆ ਅਤੇ ਚਾਲੀ ਕਿੱਲੋ ਵਾਲੀ ਜਿਹੜੀ ਹੈਗੀ ਆ ਉਹ ਸੋਲਾਂ ਸੌ ਰੁਪਇਆ। ਅਤੇ ਉਸ ਉਪਰੰਤ ਕਣਕ ਜਿਹੜੀ ਬਰਾਨੀ ਹਾਲਤਾਂ ਵਿੱਚ ਬਿਜਾਈ ਲਈ ਸਿਫਾਰਿਸ਼ ਕੀਤੀ ਜਾਂਦੀ ਹੈ, ਜਿੱਥੇ ਪਾਣੀ ਦੀ ਬਹੁਤ ਘਾਟ ਰਹਿੰਦੀ ਹੈ, ਉਹ ਇੱਕੋ ਇੱਕ ਕਿਸਮ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਸੁਝਾਈ ਗਈ ਹੈ, ਪੀ ਵੀ ਡਬਲਯੂ ਛੇ ਸੌ ਸੱਠ, ਅਤੇ ਇਸ ਦੀ ਪੈਕਿੰਗ ਵੀ ਵੀਹ ਅਤੇ ਚਾਲੀ ਕਿਲੋ ਦੀ ਹੈ। ਵੀਹ ਕਿਲੋ ਵਾਲੀ ਦੀ ਕੀਮਤ ਉਹੀ ਅੱਠ ਸੌ ਰੁਪਇਆ ਅਤੇ ਚਾਲੀ ਕਿਲੋ ਸੋਲਾਂ ਸੌ ਰੁਪਏ ਵਿੱਚ ਮਿਲੇਗੀ।